ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਭਾਖੜਾ ਡੈਮ ਦੀ ਮੈਨੇਜਮੈਂਟ ਨੂੰ ਲੈ ਕੇ ਹਾਲ ਵਿੱਚ ਅਖਬਾਰਾਂ ਵਿੱਚ ਜੋ ਖਬਰਾਂ ਛਪੀਆਂ ਹਨ, ਉਹਨਾਂ ਵਿੱਚੋਂ ਕੁਝ ਹੈਡਿੰਗਸ ਇਸ ਤਰ੍ਹਾਂ ਹਨ। BBMB ਤੋਂ ਘਟੇਗੀ ਪੰਜਾਬ ਦੀ ਵੁੱਕਤ, ਭਾਖੜਾ ਬੋਰਡ ਹਾਈਡਲ ਪ੍ਰਬੰਧਨ ਵਿੱਚ ਪੰਜਾਬ ਦੇ ਹੱਥ ਬੰਨੇ, ਭਾਖੜਾ ਦੇ ਪਾਣੀ ਤੇ ਪੰਜਾਬ ਅਤੇ ਹਰਿਆਣਾ ਖਹਿਬੜੇ। ਇਨ੍ਹਾਂ ਸੁਰਖੀਆਂ ਹੇਠ ਛਪੀਆਂ ਵਿਸ਼ਲੇਸ਼ਣਾਤਮਕ ਖਬਰਾਂ ਦੇ ਆਧਾਰ ਤੇ ਪੰਜਾਬੀ ਟ੍ਰਿਬਿਊਨ ਵਿੱਚ ਅਰਵਿੰਦਰ ਜੌਹਲ ਦਾ ਇੱਕ ਲੇਖ ਛਪਿਆ ਹੈ, ਜਿਸ ਵਿੱਚ ਲਿਖਿਆ ਹੈ ਕਿ ਕੇਂਦਰ ਸਰਕਾਰ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੇ ਹੱਕ ਅਤੇ ਦਾਅਵੇ ਨੂੰ ਦਰਕਿਨਾਰ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਲੇਖਕ ਲਿਖਦਾ ਹੈ ਕਿ ਪਹਿਲਾਂ ਕੇਂਦਰ ਨੇ ਭਾਖੜਾ ਬਿਆਸ ਮੈਨੇਜਮੈਂਟ ਰੂਲਜ਼ 1974 ਵਿੱਚ ਸੋਧ ਕਰਕੇ ਡਰਾਫਟ ਨੋਟੀਫਿਕੇਸ਼ਨ ਰਾਹੀਂ ਪੰਜਾਬ ਨੂੰ ਸ਼ਰਤੀਆ ਨੁਮਾਇੰਦਗੀ ਦੇਣ ਤੋਂ ਹੱਥ ਪਿੱਛੇ ਖਿੱਚ ਲਏ ਸਨ। ਹੁਣ BBMB ਵਿੱਚ ਮੈਂਬਰ ਬਿਜਲੀ ਅਤੇ ਮੈਂਬਰ ਸਿੰਚਾਈ ਲਾਉਣ ਲਈ ਯੋਗਤਾ ਅਤੇ ਤਜਰਬੇ ਵਾਸਤੇ ਹੁਣ ਫਿਰ ਨਵਾਂ ਸੋਧਿਆ ਹੋਇਆ ਡਰਾਫਟ ਨੋਟੀਫਿਕੇਸ਼ਨ ਭਾਖੜਾ ਬਿਆਸ ਮੈਨੇਜਮੈਂਟ ਸੋਧ ਰੂਲਜ਼ 2025 ਜਾਰੀ ਕੀਤਾ ਗਿਆ ਹੈ, ਜਿਸ ਤੇ ਕੇਂਦਰ ਨੇ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਤੋਂ ਸੁਝਾਅ ਅਤੇ ਟਿੱਪਣੀਆਂ ਮੰਗੀਆਂ ਹਨ। ਇਸ ਨੋਟੀਫਿਕੇਸ਼ਨ ਦਾ ਮੋਟੇ ਤੌਰ ਤੇ ਪੰਜਾਬ ਵੱਲੋਂ ਵਿਰੋਧ ਕੀਤਾ ਗਿਆ। ਪਹਿਲਾਂ ਤਾਂ ਇਹੀ ਕਿ BBMB ਵਿੱਚ ਮੈਂਬਰ ਪਾਵਰ ਲਗਾਏ ਜਾਣ ਲਈ ਯੋਗਤਾ ਪੂਰੀ ਕਰਨ ਵਾਲੇ ਪੰਜਾਬ ਦੇ ਉਮੀਦਵਾਰ ਨੂੰ ਤਰਜੀਹ ਦੇਣ ਦੀ ਗੱਲ ਤਾਂ ਕੀਤੀ ਗਈ ਹੈ, ਪਰ ਇੱਥੇ ਯੋਗਤਾ ਦਾ ਪੈਮਾਨਾ ਅਤੇ ਉਸ ਦੀ ਵਿਆਖਿਆ ਕੀ ਹੋਵੇਗੀ, ਉਸ ਨੂੰ ਕਿਵੇਂ ਅਮਲ ਵਿੱਚ ਲਿਆਂਦਾ ਜਾਵੇਗਾ, ਇਸ ਬਾਰੇ ਨੋਟੀਫਿਕੇਸ਼ਨ ਵਿੱਚ ਕੁਝ ਵੀ ਸਪਸ਼ਟ ਨਹੀਂ। ਇਸੇ ਤਰ੍ਹਾਂ ਨਵੇਂ ਨੋਟੀਫਿਕੇਸ਼ਨ ਦੇ ਲਾਗੂ ਹੋਣ ਮਗਰੋਂ ਸ਼ਬਦਾਂ ਦੇ ਪੇਚਾਂ ਨੂੰ ਖੋਲ੍ਹਿਆ ਜਾਵੇਗਾ ਜਾਂ ਹੋਰ ਉਲਝਾਇਆ ਜਾਵੇਗਾ, ਉਹ ਤਾਂ ਇਸ ਦੇ ਲਾਗੂ ਹੋਣ ਤੇ ਹੀ ਪਤਾ ਲੱਗੇਗਾ। ਨੋਟੀਫਿਕੇਸ਼ਨ ਦੇ ਲਗਾਤਾਰ ਵਿਰੋਧ ਹੋਣ ਕਰਕੇ ਕੇਂਦਰ ਨੇ ਨੋਟੀਫਿਕੇਸ਼ਨ ਦਾ ਦੂਜਾ ਡਰਾਫਟ ਜਾਰੀ ਕੀਤਾ ਹੈ। ਉਸ ਵਿੱਚ ਪਹਿਲੇ ਡਰਾਫਟ ਨੋਟੀਫਿਕੇਸ਼ਨ ਦੇ ਮੁਕਾਬਲੇ ਯੋਗਤਾ ਅਤੇ ਸ਼ਰਤਾਂ ਵਿੱਚ ਕੁਝ ਢਿੱਲ ਜ਼ਰੂਰ ਦਿੱਤੀ ਗਈ ਹੈ, ਪਰ ਇਸ ਦੇ ਮੂਲ ਢਾਂਚੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਮਾਹਿਰਾਂ ਦੇ ਮੁਤਾਬਕ ਸਭ ਤੋਂ ਵੱਧ ਪਰੇਸ਼ਾਨ ਕਰਨ ਵਾਲੀ ਗੱਲ ਇਹ ਹੈ ਕਿ BBMB ਦੇ ਮੈਂਬਰਾਂ ਦੀ ਚੋਣ ਵਾਸਤੇ ਜੋ ਕਮੇਟੀ ਬਣਾਈ ਗਈ ਹੈ, ਉਸ ਵਿੱਚ ਪੰਜਾਬ ਦਾ ਕੋਈ ਵੀ ਨੁਮਾਇੰਦਾ ਨਹੀਂ ਹੈ। ਪਹਿਲਾਂ ਕੇਂਦਰ ਨੇ BBMB ਵਿੱਚ ਪੰਜਾਬ ਦੀ ਸਥਾਈ ਮੈਂਬਰੀ ਨੂੰ ਖੋਰਾ ਲਾਇਆ। ਹੁਣ ਕੇਂਦਰ ਨੇ BBMB ਵਿੱਚ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਨੂੰ ਪੱਕੀ ਪ੍ਰਤੀਨਿਧਤਾ ਦੇਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਰਵਿੰਦਰ ਜੌਹਲ ਲਿਖਦੇ ਹਨ ਕਿ ਹਕੀਕਤ ਇਹ ਹੈ ਕਿ ਪੰਜਾਬ BBMB ਦਾ ਸਭ ਤੋਂ ਵੱਧ ਖਰਚ ਝੱਲਦਾ ਹੈ, ਤਕਰੀਬਨ 40%, ਜਦਕਿ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਕ੍ਰਮਵਾਰ 24% ਅਤੇ 4% ਖਰਚਾ ਹੀ ਝੱਲਦੇ ਹਨ। ਲੇਕਿਨ ਕੇਂਦਰ ਇਹਨਾਂ ਸੂਬਿਆਂ ਨੂੰ ਪੰਜਾਬ ਦੇ ਬਰਾਬਰ ਅਧਿਕਾਰ ਦੇਣ ਨੂੰ ਤਿਆਰ ਜਾਪਦਾ ਹੈ। ਚਾਰੇ ਸੂਬਿਆਂ ਨੂੰ ਬਰਾਬਰ ਦੀ ਨੁਮਾਇੰਦਗੀ ਮਿਲਣ ਤੇ ਪੰਜਾਬ ਦੇ ਹੱਕਾਂ ਨੂੰ ਲਾਜ਼ਮੀ ਹੀ ਖੋਰਾ ਲੱਗੇਗਾ। ਸਭ ਤੋਂ ਵੱਧ ਵਿੱਤੀ ਬੋਝ ਚੁੱਕਣ ਵਾਲਾ ਪੰਜਾਬ ਹੋਰ ਵੀ ਕਮਜ਼ੋਰ ਹੋ ਜਾਵੇਗਾ। ਕਿਸੇ ਵੀ ਵਿਵਾਦ ਦੀ ਸੂਰਤ ਵਿੱਚ ਤਿੰਨ ਗੁਆਂਢੀ ਸੂਬੇ ਇਕਜੁੱਟ ਹੋ ਕੇ ਪੰਜਾਬ ਤੇ ਭਾਰੂ ਪੈ ਸਕਦੇ ਹਨ। ਪਾਣੀਆਂ ਦੀ ਵੰਡ ਅਤੇ ਪੰਜਾਬ ਨੂੰ ਹੜ੍ਹਾਂ ਚੋਂ ਰੋੜਨ ਤੇ ਹਾਈਡਰੋ ਜੈਨੋਸਾਈਡ ਨੂੰ ਲੈ ਕੇ ਪਹਿਲਾਂ ਹੀ BBMB management ਨੂੰ ਲੈ ਕੇ ਖਿੱਚੋਤਾਣ ਚੱਲਦੀ ਆ ਰਹੀ ਹੈ। ਪੰਜਾਬ ਵਾਸੀਆਂ ਵਿੱਚ ਇਸ ਦੇ ਖਿਲਾਫ ਰੋਸ ਹੈ। ਉਸ ਦੇ ਹੱਲ ਲੱਭਣ ਦੀ ਥਾਂ BBMB ਵਿੱਚੋਂ ਪੰਜਾਬ ਦੀ ਬੇਦਖਲੀ ਕਰਕੇ ਕੇਂਦਰ ਨਵੇਂ ਪੈਂਡੋਰਾਸ ਬਾਕਸ ਖੋਲ੍ਹ ਦੇਵੇਗਾ। ਕਿਸੇ ਵੀ ਅਜਿਹੇ ਕਦਮ ਤੋਂ ਪਹਿਲਾਂ ਕੇਂਦਰ ਨੂੰ ਸੋਚਣਾ ਪਵੇਗਾ ਕਿ ਇਸ ਤਰ੍ਹਾਂ ਕਰਕੇ ਕੀ ਉਹ ਪੰਜਾਬ ਨੂੰ ਨਜ਼ਦੀਕ ਲਿਆ ਰਹੇ ਹਨ ਜਾਂ ਹੋਰ ਵੀ ਦੂਰ ਕਰੀ ਜਾ ਰਹੇ ਹਨ।